ਭਾਈ ਵੀਡੀਓ ਕਰ
ਹੁਣ ਇਹ ਜਾਣਗੇ ਪਰਸ ਫੜਾ ਕੇ। ਉਹ ਤੁਸੀਂ ਆ ਗਏ ਨਾ, ਹੁਣ ਤੁਸੀਂ ਨਿਕਲੋਗੇ, ਉਹ ਆਊਗਾ।
ਉਹ ਫੜਾਇਆ ਪਰਸ, ਉਹ ਫੜਾਇਆ ਪਰਸ, ਦੇਖੋ।
ਹਾਂ, ਫੜਾਤਾ।
ਹਾਂ।
ਬੱਚਾ ਹੈ।
ਬੱਚਾ ਹੈ।
ਇਹ ਵੀ ਬੈਸਟ ਹੈ ਵੀ ਕੈਮਰਾ ਹੈਗਾ ਵਾ।
ਹਾਂ, ਨਹੀਂ।
ਥੋੜਾ ਟਾਈਮ ਦੇਖ ਲਓ ਜੀ, ਆਂਟੀ ਕਿਸੇ ਨੂੰ ਕਹਿਣਗੇ ਕਿਤੇ।
ਟਾਈਮ ਚੈੱਕ ਕਰ ਲਓ ਭਾਜੀ, ਟਾਈਮ ਚੈੱਕ ਕਰ ਲਓ।
ਕੋਈ ਨਹੀਂ, ਕੋਈ ਨਹੀਂ ਸਰ, 39 ਦਾ ਟਾਈਮ ਹੋ ਗਿਆ।
ਅਸੀਂ ਪਿੱਛੇ ਬੈਠੇ।
ਹਾਂ ਹਾਂ, ਦੇ ਗਏ ਪਰਸ।
ਇੱਕ ਮਿੰਟ, ਇੱਕ ਮਿੰਟ, ਸ਼ਾਂਤੀ ਰੱਖੋ।
ਬੱਚਾ ਕੁੜੀ ਸੀ ਕਿ ਮੁੰਡਾ ਸੀ?
ਮੁੰਡਾ ਸੀਗਾ ਜੀ, ਕਹਿ ਰਹੇ ਨੇ।
ਗੇਟ ਖੁੱਲ ਗੇਟ। ਹਾਂ, ਤੁਸੀਂ ਦੇਖ ਲਓ।
ਲਾ ਦੇ।
ਦੇਖ ਗਿਆ ਇੱਕ ਵਾਰ।
ਨਹੀਂ, ਹਜੇ ਦਿਖਿਆ ਨਹੀਂ ਹਜੇ।
ਆਊਗਾ। ਖੁੱਲੇ ਜਿਹੇ ਕੱਪੜੇ ਪਾਏ ਸੀ, ਕਹਿੰਦੇ ਵੀ ਬੰਦਾ ਕਹਿੰਦਾ ਵੀ ਮੰਗਾਏ ਨੇ ਬਈ ਪਰਸ ਮੰਗਾਇਆ ਬਾਹਰ।
ਆਹ ਵਾ ਮੈਨੂੰ ਲੱਗਦਾ ਆਹ ਆ ਰਿਹਾ, ਆਹੀ ਆਹੀ ਆ ਸਰ, ਆਹੀ ਆ।
ਆਹੀ ਸੀ ਉਹ, ਵੇਖੋ ਪਰਸ ਮੰਗ ਰਿਹਾ।
ਉਹੀ ਇਹੀ ਆ, ਇਹੀ ਆ।
ਇਹੀ ਹੈ, ਪਰਸ ਲੈ ਕੇ ਜਾਓ।
ਇਹ ਆਹੀ ਹੈ।
ਇਹਨੂੰ ਕਰੋ।
ਪਰਸ ਲੈ ਕੇ ਜਾਓ, ਮੰਗੀ ਜਾਂਦਾ। ਪਹਿਲਾਂ ਇਹਨਾਂ ਨੇ ਦਿੱਤਾ ਨਹੀਂ ਸੀ, ਬਾਅਦ ਚ ਦਿੱਤਾ।
ਇਹਨੂੰ ਕਰੋ, ਆਹ ਕਰੋ।
ਲੈ ਗਿਆ।
ਲੈ ਗਿਆ।